ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕੇ ਦੇ ਪੰਜ ਦਰਜਨ ਤੋਂ ਵੱਧ ਬੂਥਾਂ ਤੇ ਦੋ ਅੰਕਾਂ ਦਾ ਅੰਕੜਾ ਵੀ ਪਾਰ ਨਾ ਕਰ ਸਕਿਆ। ਲੋਕ ਸਭਾ ਚੋਣਾਂ ਦੇ ਆਏ ਨਤੀਜੇ ਜਿੱਥੇ ਕਈ ਤਰ੍ਹਾਂ ਦੀਆਂ ਬੁਝਾਰਤਾਂ ਪਿੱਛੇ ਛੱਡ ਗਏ ਹਨ, ਉੱਥੇ ਹੀ ਵਿਧਾਨ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਪ੍ਰਾਪਤ ਹੋਈਆਂ ਵੋਟਾਂ ਨੇ ਅਕਾਲੀਆਂ ਦੇ ਮੱਥੇ ਤੇ ਤਰੇਲੀਆਂ ਲਿਆ ਦਿੱਤੀਆਂ ਹਨ ਅਤੇ ਹਲਕੇ ਦੇ ਵੱਡੀ ਗਿਣਤੀ 'ਚ ਪਿੰਡਾਂ 'ਚ ਅਕਾਲੀ ਦਲ ਦੇ ਬੂਥ ਤੱਕ ਵੀ ਨਾ ਲੱਗਣਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਨਾਨਗਰਾ ਦੇ ਇੱਕ ਬੂਥ ਤੇ ਅਕਾਲੀਆਂ ਨੇ ਖਾਤਾ ਵੀ ਨਹੀਂ ਖੋਲ੍ਹਿਆ। ਇਸ ਤੋਂ ਇਲਾਵਾ ਅਕਾਲੀ ਦਲ ਵੱਲੋਂ ਚੋਣਾਂ ਤੋਂ ਪਹਿਲਾਂ ਹਲਕੇ 'ਚ ਵੰਡੇ ਬਸਤਿਆਂ 'ਚੋਂ ਮਿਲੇ ਛੇ, ਛੇ, ਨੌ, ਨੌ, ਦਸ, ਦਸ ਦੇ ਸਿੱਕੇ ਵੀ ਲੋਕਾਂ 'ਚ ਚਰਚਾ ਦਾ ਵਿਸ਼ਾ ਬਣੇ ਹੋਏ ਹਨ। ਵਿਧਾਨ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਕੁੱਲ ਦੋ ਸੌ ਤੇਤੀ ਬੂਥਾਂ 'ਚੋਂ ਕਰੀਬ ਅਠਾਹਠ ਬੂਥ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰੋਫੈਸਰ ਚੰਦੂਮਾਜਰਾ ਦੋ ਅੰਕਾਂ ਦੀ ਗਿਣਤੀ ਨੂੰ ਪਾਰ ਕਰਨ 'ਚ ਅਸਫਲ ਰਹੇ ਹਨ। ਆਏ ਨਤੀਜਿਆਂ ਅਨੁਸਾਰ ਹਲਕੇ ਦੇ ਪਿੰਡ ਖੇੜਾ ਕਮਲੋਟ ਹੇਠਲਾ ਤਿੰਨ ਅਤੇ ਉੱਪਰਲਾ ਪੰਜ ਵੋਟ, ਮਜਾਰੀ ਲੋਅਰ ਇੱਕ, ਨਾਨਗਰਾ ਦੇ ਤਿੰਨ ਬੂਥਾਂ ਤੇ ਚਾਰ, ਪਲਾਣ ਪੰਜ, ਸਵਾਮੀਪੁਰ ਦੋ, ਬਾਸ ਖੱਬਾ ਪਾਸਾ ਇੱਕ ਤੇ ਸੱਜਾ ਪਾਸ ਛੇ, ਨਵਾਂ ਨੰਗਲ ਖੱਬਾ ਤੇ ਸੱਜਾ।